ਵੇਟ ਕਰਿਓ ਭਾਜੀ ਮਾੜਾ ਜਿਹਾ ਨਾ, ਦਿੱਕਤ ਆ ਗਈ ਸੀ ਲਾਈਵ 'ਚ। ਲੈ ਵੀ ਮਾਫੀ ਚਾਹੁੰਦੇ ਆ, ਪਹਿਲਾਂ ਤਾਂ ਲਾਈਵ ਆਪਣੇ ਆਪ ਬੰਦ ਹੋ ਗਿਆ ਸੀ, ਮੈਂ ਵੀ ਦਿੱਕਤ 'ਚ ਆ ਗਿਆ, ਮੈਂ ਟੈਨਸ਼ਨ ਪੈ ਗਿਆ, ਪਤਾ ਕੀ ਚੱਕਰ ਪੈ ਗਿਆ, ਨੈਟਵਰਕ ਅਨਕਨੈਕਟ ਹੋ ਗਿਆ ਸੀ ਤਾਂ ਕਰਕੇ। ਲੈ ਵੀ ਹਜੇ ਤੱਕ ਦੋਨੇ ਟੀਮਾਂ ਕਹਿੰਦੇ ਬਰਾਬਰੀ ਤੇ ਆ, 0-0 ਸਕੋਰ ਬਰਾਬਰੀ ਤੇ ਆ ਦੋਏ ਟੀਮਾਂ, ਕਾਲਿਆ ਵਰਸਸ ਸੈਦਪੁਰ। ਲੈ ਵੀ ਲਾਲਾ ਭਾਜੀ ਕਹਿੰਦੇ ਸ਼ੇਰਗੜੀਆ AR ਜਾਣੀ ਕਿ ਲਾਈਨਮੈਨ। ਉਹ ਗੋਡੋ ਸੋਹਣਿਓ। ਚੱਲ ਵੇ ਕਾਕਾ ਪਾ ਕਹਿੰਦੇ ਕਾਲੇ ਵਾਲੀ ਆ, ਇਹ ਕਾਕਾ ਕਹਿੰਦੇ ਕਾਲੇ ਵਾਲੀ ਆ ਤੁਰਿਆ ਬਾਲ ਲੈ ਕੇ ਗੁੱਡ ਵਾ। ਇਹ ਜੱਸੀ ਕਹਿੰਦੇ, ਚੱਲ ਵੇ ਜੱਸੀ, ਹਾਏ ਓਏ ਜੱਸੀ ਸਿਆਂ।
ਲਾਣੀ ਕਿੱਦਾਂ ਬੈਟਰੀ?
ਕਿੱਥੇ ਬੈਟਰੀ ਲਾਣੇ ਬੈਟਰੀ? ਉਹ ਦੂਜੇ ਨੂੰ ਮੈਂ ਸੱਦਣਾ ਪੈਣਾ, ਸੁੱਖੀ ਭਾਈ ਨੂੰ ਪੁੱਛੋ। ਸੁੱਖੀ ਭਾਈ
ਵਿਹਲਾ ਤੇਰੇ
ਜਿੱਤ ਗਏ ਭਾਜੀ? ਕਿਹਨੇ ਜਿੱਤੇ ਦੂਜੇ?
ਆਹ ਡੂਨਾ ਗੋਲ ਕਰ ਗਿਆ ਅੱਜ ਬਾਲੀ ਦਾ।
ਬਹੁਤ ਖਰੀ ਮਾਰੀ ਉਹਨੇ।
ਬਹੁਤ ਕਲਾਸ ਗੋਲ ਮਾਰਿਆ ਉਹਨੇ ਡੂਨੇ ਨੇ।
ਉਹ ਗੁੱਡ ਵਾ, ਉਹ ਗੁੱਡ। ਲੈ ਵੀ ਕਲੀਅਰ ਕੀਤਾ ਗਿਆ ਤਾਰੀ ਕਹਿੰਦੇ ਸੈਦਪੁਰੀਆ। ਓਏ ਹੋਏ ਹੋਏ ਹੋਏ, ਲੈ ਵੀ ਸੁੱਖੀ ਸਿਆਂ। ਲੈ ਵੀ ਅੱਜ ਕਹਿੰਦੇ ਬੀ ਟੀਮ ਦਾ ਮੈਚ ਦੇਖਣ ਨੂੰ ਵੀ ਮਿਲਣਾ ਆਪਾਂ ਨੂੰ।
ਬੰਦੇ ਦੀ
ਧਮਾਈ ਨਹੀਂ ਐਂਟਰ ਹੈਗੀ ਭਾਜੀ ਇੱਥੇ, ਧਮਾਈ ਐਂਟਰ ਹੈ ਨੀਗੀ, ਧਮਾਈ ਦੀ ਟੀਮ ਮਿਸ ਵਾ। ਧਮਾਈ ਨੂੰ ਕਹਿੰਦੇ ਕੱਲ ਅਸੀਂ ਵਿਨ ਦਿੱਤਾ ਗਿਆ, ਯਾਨੀ ਜੁਆਇੰਟ ਵਿਨਰ ਹੋਏ ਕੱਲ। ਮੁੱਗੋਵਾਲ ਕਹਿੰਦੇ ਫਾਈਨਲ ਹੋ ਕੇ ਹਟਿਆ, ਮੁੱਗੋਵਾਲ ਵਰਸਸ ਧਮਾਈ, ਯਾਨੀ ਕਿ ਓਪਨ ਕੈਟਾਗਰੀ ਦਾ ਸੀ ਸੁਪਰ ਫਾਈਨਲ ਮੈਚ ਖੇਡੇ ਗਿਆ, ਜਿਹਦੇ ਵਿੱਚ 0-0 ਸਕੋਰ ਬਰਾਬਰੀ ਤੇ ਰਹੀਆਂ ਦੋਨੇ ਟੀਮਾਂ। ਤਾਂ ਉਹਦੇ ਵਿੱਚ ਕਮੇਟੀ ਦਾ ਫੈਸਲਾ ਰਿਹਾ ਵੀ ਪਿੰਡ ਧਮਾਈ ਨੂੰ ਫਾਈਨਲ ਦਿੱਤਾ ਜਾਵੇ ਕਿ ਸਾਡੇ ਗੈਸਟ ਪਲੇਅਰ ਵਾ ਤੇ ਅਸੀਂ ਉਹਨਾਂ ਨੂੰ ਵਿਨ ਦਿੱਤਾ ਗਿਆ, ਯਾਨੀ ਕਿ ਗੈਸਟ ਟੀਮ ਆਈ ਅਸੀਂ ਕਿਉਂਕਿ ਉਹਨਾਂ ਦਾ ਫਿਰ ਵਿਨ, ਯਾਨੀ ਜੁਆਇੰਟ ਵਿਨਰ। ਲੈ ਬਈ ਚਲੋ ਬਈ ਕਾਲੇ ਵਾਲੀ ਆ, ਇਹ ਸ਼ੰਭੂ ਗੁੱਡਵਾਲ। ਚੱਲ ਬਈ ਸੱਜਣ, ਮੁੰਡੇ ਸਾਰੇ ਫਿੱਟ ਕੀਤੇ ਉਹ ਤਾਰੀ ਹੁਣੀ ਕਹਿੰਦੇ ਦੁਆਰ 'ਚ ਹੀ ਸਾਰੇ ਕਰ ਲਏ ਆ ਫਿੱਟ। ਲੈ ਬਈ ਕੌਸ਼ਲ ਕਹਿੰਦੇ, ਇਹ ਕੌਸ਼ਲ ਸੈਦਪੁਰੀਆ ਕੌਸ਼ਲ ਗੁੱਡ ਟਰਨ। ਲੈ ਬਈ ਰੰਮੋ ਆ ਕਹਿੰਦੇ ਕੀਪਰ, ਇਹ ਕਾਲੇ ਵਾਲੀ ਆ। ਤਾਰੀ ਕਹਿੰਦੇ ਡਿਫੈਂਸ ਕਰਦਾ, ਬਖਸ਼ਾ ਮਿਸਿਆ ਅੱਜ। ਲੈ ਬਈ ਆਫ ਸਾਈਡ ਹੋ ਗਈ ਹੈ ਜੀ। ਰੰਮੋ ਕਹਿੰਦੇ ਬਖਸ਼ਾ ਮਿਸਿਆ ਅੱਜ, ਮੰਨਾ ਵੀ ਮਿਸਿਆ, ਦੋ ਕਿ ਤਿੰਨ ਪਲੇਅਰ ਮਿਸ ਵਾ, ਯਾਨੀ ਮੇਨੇ ਜਿਹੜੇ ਇਹਨਾਂ ਦੇ ਪਤੰਦਰਾਂ ਦੇ ਮਿਸ ਆ ਕਹਿੰਦੇ ਇਹ ਸੈਦਪੁਰੀਆਂ ਦੇ।
ਉਹ ਗੋਡੋ ਸੱਜਣਾ। ਲੈ ਬਈ ਜੱਸੀ, ਗੋਡੋ ਸੋਹਣਿਆ। ਉਹ ਬਚ ਗਏ, ਬਚ ਗਏ, ਪਹਿਲਾਂ ਦੇਖ ਕੇ।
ਪਾਣੀ ਦੇ
ਇਹ ਕੌਸ਼ਲ ਨੂੰ ਪਹਿਲੇ ਪਿਲਾ ਦੇ ਘੜੋ ਪਾਣੀ। ਕੌਸ਼ਲ ਤੇ ਆਇਆ ਰਹਿੰਦਾ ਜ਼ਿਆਦਾ ਸੈਦਪੁਰੀ ਆ। ਲੈ ਬਈ ਪਾਰੀ ਵੀ ਪਹੁੰਚਿਆ ਅੱਜ ਕਾਕਾ ਕਹਿੰਦੇ ਦਾ ਕਿਹੜਾ ਹੈ, ਪ੍ਰਭੂ ਹੈ ਨਹੀਂ ਅੱਜ।
ਉਹ ਆ ਕੀ ਕਰਨਾ ਓਏ?
ਗੁੱਡ ਬਾਲ। ਲੈ ਬਈ ਕਾਕਾ ਪਾ, ਉਹ ਗੁੱਡ ਬਾਲ। ਚੱਲ ਬਈ ਕਾਕਾ ਪਾ ਕਹਿੰਦੇ ਕਾਲੇ ਵਾਲੀ ਆ। ਇਹ ਗੁੱਡ ਮਾਈਨੇ ਜੱਸੀ, ਹਾਏ ਓਏ ਰੱਬਾ, ਜੱਸੀ ਸਿਆ ਗੋਲ ਮਿਸ ਕਰ ਗਿਆ। ਚੱਲ ਬਈ ਤਾਰੀ, ਇਹ ਤਾਰੀ ਆ, ਕੱਲਾ ਇਹ ਤੁਰਿਆ ਰਹਿੰਦਾ ਟੀਮ ਲੈ ਕੇ ਕਹਿੰਦੇ ਤਾਰੀ ਕਹਿੰਦੇ ਸੈਦਪੁਰੀ ਆ। ਇਹ ਆਲ ਓਪਨ ਤਾਂ ਬਾਦਸ਼ਾਹ ਪਤੰਦਰ ਕਹਿੰਦੇ। ਇਹ ਲੈ ਬਈ ਪ੍ਰਭੂ ਆ ਗਿਆ। 7 ਸਾਈਡ ਗੇਮ ਆ, ਸ਼ੁਰੂ ਤੋਂ ਲੈ ਕੇ ਐਂਡ ਤੱਕ ਤੇਜ਼ ਹੀ ਰਹਿਣੀ ਇਹ। ਚੱਲ ਵੇ ਕਾਕਾ, ਔਨ ਸਾਈਡ ਆਈ ਆ ਪਤੰਦਰਾ, ਆਫ ਸਾਈਡ ਹੈ ਨਹੀਂ। ਉਹ ਗੋਡੋ ਸੋਹਣਿਆ। ਲੈ ਵੇ ਕਿਆ ਬਾਤਾਂ ਟਰਨ। ਇਹ ਜੱਸੀ, ਉਹ ਗੁੱਡ ਟਰਾਈ ਆ। ਲੈ ਵੇ ਗੁੱਡ ਸੀ, ਵਧੀਆ ਟਰਾਈ ਮਾਰੀ ਆ।
ਯਾਰ ਤੈਨੂੰ ਚੱਕਰੀ ਘੁਮਾਉਣੀ ਆਉਂਦੀ।
ਲੈ ਵੇ ਤੂੰ ਅਗਲੇ ਮੈਚ, ਅੱਜ ਮੈਚਾਂ ਦੀ ਪਾ ਦੇਣੀ ਲਿਸਟ, ਥੱਲੇ ਚਲਾ ਦੇਣੀ ਆ। ਚੱਲਦੇ ਮੈਚ ਜਿਹੜੇ ਮੈਚ ਚੱਲਣੇ। ਲੈ ਵੇ ਬਖਸ਼ਾ ਪਹੁੰਚ ਗਿਆ ਪਤੰਦਰ ਕਹਿੰਦੇ ਪਾਣੀ ਲਾਉਂਦਾ ਸੀ ਬਖਸ਼ਾ ਕਹਿੰਦੇ ਸੈਦਪੁਰੀਆ ਪਹੁੰਚ ਗਿਆ।
ਤੂੰ ਨਹੀਂ ਕਰਦੀ ਯਾਰ ਕੁਝ
ਉਹ ਗੁੱਡ ਟਰਾਈ ਸੀ।
ਹੈ ਜਿੱਦਾਂ ਟਰੈਲਾ ਉਹਨੇ ਦੇ
ਲੈ ਵੇ ਬਖਸ਼ ਯਾਨੀ ਗੁਰਬਖਸ਼ ਸਿੰਘ ਪਹੁੰਚ ਗਿਆ ਗਰਾਊਂਡ ਦੇ ਵਿੱਚ। ਇਹ ਬਖਸ਼ਾ ਕਹਿੰਦੇ ਸੈਦਪੁਰੀਆ, ਪਤੰਦਰ ਦੀ ਚੋਟੀ ਦੀ ਗੇਮ ਹੈ ਇਹ ਸੈਦਪੁਰੀਆ ਕਹਿੰਦੇ ਬਖਸ਼ਾ। ਪਿੰਡ ਕਹਿੰਦੇ ਟੂਰਨਾਮੈਂਟ ਕਰਾਇਆ ਸੀ, ਥੋੜ੍ਹੀ ਗਰਮੀ 'ਚ ਕਰਾਇਆ ਸੀ, ਯਾਨੀ ਕਿ ਸ਼ਾਮ ਦੇ ਦੋ ਮੈਚ ਰੱਖਦੇ ਹੁੰਦੇ ਸੀ, ਦੋਏ ਕਹਿੰਦੇ ਦੋ ਮੈਚ ਰੱਖਣੇ, ਦੋਨੇ ਮੈਚ ਚੋਟੀ ਦੇ ਹੁੰਦੇ ਸੀ। 16 ਕੇ ਯਾਨੀ ਕਿ 25 ਪਤਾ 24 ਟੀਮਾਂ ਹੁੰਦੀਆਂ ਸੀ ਉਸ ਵੇਲੇ। ਏ ਓਏ ਹੋਏ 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 ਹੋਏ, ਚੱਲ ਬੇ ਚੱਲ ਸੱਜਣਾ। ਲੈ ਵੇ ਕਾਕਾ ਕਹਿੰਦੇ ਗੁੱਡ ਬਾਲ ਓਏ।
ਪਲੇਅਰ ਮੈਨ ਕੋ ਛੋੜੇ ਵੀ ਨਹੀਂ ਹੁੰਦਾ।
ਲੈ ਬਈ ਜੱਸੀ ਪਾ, ਇਹ ਕਾਕਾ ਕਾਕਾ ਇਹ ਟੋ। ਲੈ ਵੇ ਬਖਸ਼ ਫੜ ਗਿਆ, ਐਂਟਰ ਹੋ ਗਿਆ ਬਖਸ਼ ਕਹਿੰਦੇ ਉਧਰ ਕਾਲੇ ਵਾਲੀਏ। ਬਰਾਬਰੀ ਦੋਨੇ ਟੀਮਾਂ ਚੱਲਦੀਆਂ, ਸੈਦਪੁਰ ਵੀ 0, ਕਾਲੇ ਵਾਲੇ ਵੀ 0। ਲੈ ਵੇ ਟੋ ਮਾਰੀ ਸੀ। ਲੈ ਵੇ ਕਾਕਾ, ਲੈ ਵੇ ਟਰਾਈ ਮਾਰੀ ਸੀ ਪਤੰਦਰ ਨੇ ਕਾਕਾ ਕਹਿੰਦੇ ਕਾਲੇ ਵਾਲੀਆ। ਲੈ ਵੇ ਹੈਪੀ ਪਾ, ਇਹ ਸੈਦਪੁਰੀਆ ਕਹਿੰਦੇ ਸੋਹਣੀ ਗੇਮ ਆ, ਹੈਪੀ ਭਾਈ ਦੀ ਡਿਸਪਲਿਨ ਪੂਰਾ ਰੱਖਦਾ, ਗਰਾਊਂਡ ਨੂੰ ਟਾਈਮ ਦੇਣਾ ਗਰਾਊਂਡ ਵੇਲੇ ਉਸ ਲਈ ਟੀਮ ਲੈ ਕੇ ਵੀ ਤੁਰਦੇ ਆ। ਹਾਏ ਓਏ ਰੱਬਾ, ਆਫ the target ਵਾ ਸੈਦਪੁਰੀਆ। ਕੋਸ਼ਲ ਸਿਆਂ,
ਇੰਗਲੈਂਡ ਜੀ ਲੱਗ ਜਾਂਦੀ ਹੈ ਨਾ।
ਕੌਸ਼ਲ ਕਹਿੰਦਾ ਮੈਨੂੰ ਸਾਹ ਦਵਾ ਦਿਓ, ਮੇਰੇ ਤਾਂ ਸਾਹ ਲੱਗ ਗਿਆ। ਇਹ ਸੈਦਪੁਰੀਆ ਕੌਸ਼ਲ ਗੁੱਡ ਵਾ। ਚੱਲ ਬੇ ਪ੍ਰਭੂ ਕਹਿੰਦੇ ਕਾਲੇ ਵਾਲੀਆ, ਪਿੰਡ ਟੂਰਨਾਮੈਂਟ ਚੱਲਦਾ ਕਾਲੇ ਵਾਲਾ ਵੀ ਕਹਿੰਦੇ। ਚੱਲ ਵੇ ਲੈ ਵੇ ਸੈਦਪੁਰੀਆ ਲੈਫਟ ਫੁੱਟ ਰਿਹਾ ਪਤੰਦਰ, ਖਤਰਨਾਕ ਹੀ ਮਾਰਦਾ ਹੁੰਦਾ ਇਹ। ਇਹ ਬਖਸ਼ਾ ਕਹਿੰਦੇ ਸੈਦਪੁਰੀਆ। ਵਿਜੇ ਹਵੇਲੀ ਦਾ ਕਦੋਂ?
ਪੰਜ ਮੈਚ
ਹਵੇਲੀ ਦਾ ਹੈਗਾ ਆ ਜੀ ਅੱਜ ਬੀ ਟੀਮ ਦਾ ਹਵੇਲੀ ਦਾ, ਇਹਦਾ ਹੈ ਨੀ ਗਾ, ਇਹਦਾ ਕੱਲ੍ਹ ਨੂੰ ਹੋਣਾ ਆ।
ਇਹ
ਹਵੇਲੀ ਦਾ ਅੱਜ ਬੀ ਟੀਮ ਦਾ ਜਾਣੀ ਕਿ।
ਹੈ ਓਏ ਹਵੇਲੀ ਵੱਲੋਂ ਆਣਾ ਮੈਂ ਤਾਂ ਖੇਡਣਾ। ਆਹ ਤੈਨੂੰ ਮਾਰਪੁਰ ਵੱਲੋਂ ਰੱਖਣਾ, ਤੂੰ ਤਾਂ ਹੈਗਾ ਹੀ ਮਾਰਪੁਰ ਦਾ ਹੈ ਨਾ ਓਏ। ਤੇ ਮੈਨੂੰ ਮੇਰੇ ਨਾਲ ਬੰਦੇ ਕਿਹੜੇ ਖੇਡੂਗੇ? ਮੈਨੂੰ ਭਾਜੀ ਆਪਣੇ ਬੰਦੇ ਲਿਆਣੇ ਪੈਣੇ।
ਗੁੱਡ ਬਾਲ, ਗੁੱਡ ਬਾਲ। ਇਹ ਕਾਕਾ ਆਫ ਸਾਈਡ ਹੋ ਗਈ ਜੀ, ਹੁਣ ਆਫ ਸਾਈਡ ਹੋ ਗਈ ਹੈ, ਟੱਚ ਥੋੜਾ ਲੇਟ ਦੇ ਦਿੱਤਾ।
ਸੱਚੀ ਕਹ, ਕੱਲ ਮੁੰਡੇ ਨੇ ਮੈਂ ਜਾਣਾ। ਭਰਾਵਾ ਆਜੀ ਸਹੀ ਫੁੱਲ ਪਾ ਕੇ ਮੈਂ ਤਾਂ ਉੱਥੇ ਵੀ ਨਹੀਂ। ਸਾਲਾ ਸਾਲਾ ਫੁੱਲ ਡਰੈਸਾਂ
ਹਾਂਜੀ ਦੇਖਦੇ ਆ ਜੀ ਬੀ ਦਾ ਕਿੰਨੇ ਵਜੇ ਮੇਰੇ ਆਏ ਹੋਆ ਮੈਚ ਮੇਰੇ ਕੋਲ, ਹਾਫ ਟਾਈਮ 'ਚ ਦੱਸੂਗਾ ਮੈਂ ਕਿੰਨੇ ਕੁ ਵਜੇ ਮੈਚ ਵਾ ਉਹਨਾਂ ਦਾ ਬੀ ਟੀਮ ਦਾ। ਹਵੇਲੀ ਬੀ ਟੀਮ ਦਾ ਮੈਚ ਵਾ, ਜ਼ਬਰਦਸਤ ਦੇਖਣ ਨੂੰ ਮਿਲਣਾ ਬੀ ਟੀਮ ਦਾ। ਸਾਡੇ ਮੋਟੇ ਹੋਣੀ ਵੀ ਖੇਲਣੇ ਅੱਜ ਬੀ ਟੀਮ ਵਾਲੇ।
ਉਹ ਇਹਨੇ ਕਾਲੇ ਪਾਈ ਵਾ ਦੇਖਣਾ ਹੀ ਆ।
ਲੈ ਵੇ ਬਖਸ਼,
ਹਾਂ
ਲੈ ਵੇ ਪ੍ਰਭੂ ਆ ਕਹਿੰਦੇ ਯੂਨਾਈਟਡ ਐਫਸੀ ਦਾ ਪਲੇਅਰ ਵਾ, ਆਦਮਪੁਰ ਯੂਨਾਈਟਡ।
ਸਾਲਾ ਅੱਖ ਤੇ ਵੀ ਜਾਂਦੀ ਦੇ
ਗੁੱਡ ਬਾਲ ਓਏ ਸ਼ੰਭੂ ਰੱਖਦੇ ਆ ਮੁੰਡੇ ਕਹਿੰਦੇ ਪੈਰ 'ਚ ਬਾਲ ਕਾਲੇ ਵਾਲੀ।
ਆ ਜਿੱਦਾਂ ਮਰਜ਼ੀ ਆ, ਪਰ ਆ ਜੀ ਠੀਕ ਆ ਨਾ।
ਲੈ ਵੇ ਕਾਕਾ ਵਾ, ਉਹ ਗੁੱਡ ਟਰਨ। ਇਹ ਹਾਏ ਓਏ ਪਾਰੀ ਆ ਗਿਆ ਸੀ ਪਤੰਦਰਾ। ਲੈ ਵੇ ਕਾਰਨਰ ਹੋ ਗਈ ਹੈ ਜੀ ਕਹਿੰਦੇ।
ਹਾਏ ਓ ਰੱਬਾ, ਕੋਸ਼ਲ ਪਤੰਦਰ ਫਿਰ ਡੇ ਪਿਆ, ਜ਼ਿਆਦਾ ਹੀ ਥੱਕ ਗਿਆ ਏ।
ਮੈਂ ਤਾਂ ਤੈਨੂੰ ਅੱਜ ਹੀ ਟਰਾਲੀ 'ਚ ਰੱਖ ਦੇ। ਇੱਕ ਬਈ ਚੰਗੀ ਰੱਖ ਦੇ ਲੱਗੂਗਾ ਲਿਬੜੀਆਂ ਹੈ। ਅੱਜ ਵੀ ਕਿੰਨਾ ਹੋ ਰਿਹਾ ਉਹ ਸੱਚ ਯਾਰ, ਮੈਂ ਮੈਚ ਖੇਡਦਾ ਇੱਥੇ ਹੈ ਅੱਜ ਪਹਿਲਾਂ
ਨਹੀਂ, ਜੇ ਪਹਿਲਾਂ ਇੱਥੇ ਆਂਦਾ ਪੈਡ ਸ਼ਹਿਰ।
ਆਦਾ ਹੀ ਆ, ਮੈਂ ਤਾਂ ਆਦਾ ਹੀ ਆ। ਮੈਂ ਭਾਈ ਕਹਿੰਦੇ ਕੱਲ ਨੂੰ ਆਉਂਦੇ, ਕੱਲ ਨੂੰ ਆਣਾ ਤੁਸੀਂ ਮੈਨੂੰ ਰੱਖ ਲਓਗੇ। ਖੇਲ ਲੈਣਾ ਤੈਨੂੰ ਕਿਆ ਹੋਇਆ?
ਏ ਓਏ ਹੋਏ, ਲੈ ਵੇ ਪਾਰੀ ਕਰਕੇ ਕਲੀਅਰ ਮੁੰਡੇ ਕਹਿੰਦੇ। ਹਾਏ ਓਏ ਸਾਹਿਲ ਸਿਆਂ, ਲੈ ਵੇ ਕੋਸ਼ਲ ਕਹਿੰਦੇ ਕਰ ਗਿਆ ਕਲੀਅਰ। ਇਹ ਕੋਸ਼ਲ ਕਹਿੰਦੇ ਸੈਦਪੁਰੀਆ। ਟੀਮ ਸੋਹਣੀ ਆ, ਦੋਨੇ ਟੀਮਾਂ ਚੰਗੀਆਂ ਆ। ਫੁੱਟਬਾਲ ਦੇ ਰਿਲੇਟਡ ਸਾਰਿਆਂ ਨੂੰ ਸਾਰਾ ਪਤਾ ਆ ਜਿੰਨੇ ਵੀ ਖੇਲਦੇ ਵਿੱਚ। ਹਾਏ ਓਏ ਪ੍ਰਭੂ ਕਹਿੰਦੇ ਤਿਲਕ ਗਿਆ ਪਤੰਦਰ। ਲੈ ਵੇ ਪਾਰੀ ਕਹਿੰਦੇ, ਏ ਓਏ ਹੋਏ ਹੋਏ ਹੋਏ, ਲੈ ਵੇ ਪਾਰੀ ਕਾਲੇ ਵਾਲਾ ਨਾ ਉਹਨਾਂ ਨੂੰ ਪਤਾ ਇਹ ਨਹੀਂ ਨੂੰ ਜਣਾ।
ਇਹ ਨਹੀਂ ਖੇਲਣਾ।
ਹਾਏ ਓਏ ਰੱਬਾ, ਤਿਲਕ ਗਿਆ ਬਕਸ਼ਾ ਕਹਿੰਦੇ। ਚੱਲ ਵੇ ਕਰਨ ਕਹਿੰਦੇ ਕਰਨੀ, ਇਹ ਵੀ ਮੁੰਡਾ ਨਵਾਂ ਹੀ ਜੋੜਿਆ ਨਹੀਂ ਕਰਨੀ। ਇਹ ਕਾਕਾ, ਇਹ ਜੱਸੀ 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 ਗੋਲ। ਲੈ ਵੇ ਜੱਸੀ ਕਹਿੰਦੇ ਗੋਲ ਕਰ ਗਿਆ ਪਤੰਦਰ। ਕਿਆ ਬਾਤਾਂ, ਲੈ ਵੇ ਕਹਿੰਦੇ ਜੱਸੀ ਕਹਿੰਦੇ ਕਾਲੇ ਵਾਲੀ ਆ। ਨੈਟ ਖੜਕਾ ਗਿਆ ਪਤੰਦਰ।
ਬਹੁਤ ਹੀ ਵਧੀਆ ਗੋਲ
ਡਿਫੈਂਸ ਖੜੀ ਰਹਿ ਗਈ ਆਫ ਸਾਈਡ ਦੇ ਚੱਕਰ 'ਚ ਪਤੰਦਰ ਖੜੇ ਰਹਿ ਗਏ ਸੈਦਪੁਰੀਏ।
ਕਾਲੇਵਾਲ ਦੇ ਪਲੇਅਰ ਜੱਸੀ ਦੀ ਤਰਫ ਤੋਂ। ਦੋਨੇ ਟੀਮਾਂ ਬਹੁਤ ਹੀ ਵਧੀਆ ਖੇਡ ਦਾ ਪ੍ਰਦਰਸ਼ਨ ਕਰਦੀਆਂ ਹੋਈਆਂ। ਜੱਦੋ ਜਹਿਦ ਤੋਂ ਬਾਅਦ ਕਾਲੇਵਾਲ ਦੀ ਟੀਮ ਗੋਲ ਕਰਨ 'ਚ ਸਫਲ।
ਇਹ ਸਾਲਾ ਹੈ। ਚਲੋ ਐ ਟੱਚ ਲਈ।
ਆ ਸਾਰੀਆਂ ਇੱਥੇ ਰੱਖ ਦੇ।
ਮੈਚ ਦਾ ਅੱਧਾ ਸਮਾਂ ਸਮਾਪਤ। ਇਸ ਤੋਂ ਅਗਲਾ ਮੈਚ
ਆ ਬੜੀ ਵਾਲੀ ਅੰਦਰ।
ਲੰਗੇਰੀ ਤੇ ਮੈਲੀ ਦੀ ਟੀਮਾਂ ਦੇ ਵਿਚਕਾਰ ਹੋਵੇਗਾ। ਅਗਰ ਕਿਸੇ ਵੀ ਟੀਮ ਦਾ ਕੋਈ ਵੀ ਖਿਡਾਰੀ ਪਹੁੰਚਾ ਤਾਂ ਸਟੇਜ ਤੇ ਸੰਪਰਕ ਕਰੇ। ਲੰਗੇਰੀ ਵਾਲੇ ਪਹੁੰਚ ਚੁੱਕੇ ਆ। ਅਗਰ ਮੈਲੀ ਦੀ ਟੀਮ ਦਾ ਕੋਈ ਵੀ ਪਲੇਅਰ ਹੈ ਤਾਂ ਉਹ ਵੀ ਸਟੇਜ ਤੇ ਸੰਪਰਕ ਕਰੇ। ਅਸੀਂ ਲੰਗੇਰੀ ਦੀ ਟੀਮ ਨੂੰ ਬੇਨਤੀ ਕਰਦੇ ਆ, ਹੌਲੀ ਹੌਲੀ ਤਿਆਰ ਹੋਣਾ ਸ਼ੁਰੂ ਕਰ ਦਿਓ।
ਰਕੇਸ਼ ਭਾਜੀ, ਇੱਧਰ ਪਾਣੀ ਲਿਆ ਦਿਓ ਪਲੇਅਰਾਂ ਨੂੰ।
ਕਿੱਧਰ? ਬੋਤਲਾਂ ਲੈ ਜਾ, ਬੋਤਲਾਂ ਲੈ ਜਾ ਵੱਡੀਆਂ ਦੋ। ਆ ਢੱਕਣ ਫੜੀ ਬੋਤਲ ਦਾ ਲਾ ਲਾ।
ਉਹ ਮੈਚ ਖੇਲਣਾ ਪਾਸੇ ਖੋਲ ਲੈ, ਖੋਲ, ਸ਼ੂ ਤਾਂ ਖੋਲਣਾ ਪੈਣਾ। ਸ਼ੂ ਖੋਲ ਕੇ ਹੁਣ ਤੱਕ। ਭਾਜੀ, ਇਹਨੂੰ ਭਰਜਾਈ ਦੀ ਫੋਟੋ ਤਾਂ ਪਾ ਦੇ। ਵਧਾਈਆਂ ਤਾਂ ਲੈ ਲਈਆਂ, ਵਧਾਈਆਂ ਤਾਂ ਲੈ ਲਈਆਂ, ਭਊਆਂ ਤੋਂ ਡੱਬਾ ਵੀ ਮੰਗਾ ਲਈਏ ਇੱਥੋਂ ਆਪਣੇ ਕੋਲੋਂ ਹੀ ਆਪੇ ਹੀ। ਇਹ ਲਿਆਊਗਾ ਬੁੱਢਾ ਬੋੜ।
ਉਹ ਮੈਂ ਲਿਆ ਦੂੰਗਾ।
ਆ ਇਹ ਲਿਆਊ, ਲੈ ਕੇ ਆਊ। ਇਹਨੂੰ ਭੇਜ ਦੇਣਾ ਹੁਣੇ, ਕਹਿਣਾ ਬਰਫੀ ਲੈ ਕੇ ਆ ਕਿਲੋ। ਦੇਖਦੇ ਆ ਭਾਜੀ ਕਿੰਨਾ ਕੁ ਇਹਦਾ ਚਾਅ ਇਹਨੂੰ ਭਰਜਾਈ ਦਾ। ਆ ਪਿੰਦੇ ਨਾਲ ਗੱਲ ਕਰ ਲੈ। ਕਹਿੰਦਾ ਦੇਖਦਾ ਇੱਥੇ, ਦੇਖਦਾ ਕਿੰਨਾ ਕੁ ਚਾਅ ਇਹਨੂੰ ਭਰਜਾਈ ਦਾ। ਭਊਆਂ ਦੇ ਪਤਾ ਦੁਕਾਨ। ਉਹ ਰਿਹਾ ਬਦਰੀ, ਉਹ ਰਿਹਾ। ਇੱਧਰ ਦੇਖੀ ਰਾਜੇ ਦੀ ਗੱਲ। ਮੈਂ ਕਿਹਾ ਦੇਖਦੇ ਆ ਤੈਨੂੰ ਭਰਜਾਈ ਦਾ ਕਿੰਨਾ ਚਾਅ, ਬਰਫੀ ਲੈ ਕੇ ਆ ਕਿਲੋ ਡੱਬਾ। ਕਹਿੰਦਾ ਭਊਆਂ ਤੋਂ ਲਿਆਣੀ, ਪਤਾ ਕਿੱਥੇ? ਇੱਧਰ ਦੇਖੀ ਭਊ।
15ਵਾਂ ਸਾਲਾਨਾ
ਬੰਦ ਢਾਬਾ ਟੱਪ ਕੇ ਭਊ।
ਯਾਦਗਾਰੀ ਫੁੱਟਬਾਲ ਟੂਰਨਾਮੈਂਟ ਸਵਰਗਵਾਸੀ ਸਰਦਾਰ ਪਿਆਰਾ ਸਿੰਘ ਕਾਂ ਜੀ ਦੀ ਯਾਦ ਨੂੰ ਸਮਰਪਿਤ।
ਭਊ ਕਿੱਥੇ ਆ? ਇਹ ਤੋਂ ਮਰਜ਼ੀ ਪੁੱਛ ਲੈ,
ਇਹ ਟੂਰਨਾਮੈਂਟ NRI ਵੀਰ
ਇਹ ਤੋਂ ਮਰਜ਼ੀ ਪੁੱਛ ਲੈ ਭਊਆਂ ਦੀ।
ਗ੍ਰਾਮ ਪੰਚਾਇਤ ਪਿੰਡ ਹਵੇਲੀ ਤੇ ਸਮੂਹ ਨੌਜਵਾਨ ਦਸ਼ਮੇਸ਼ ਯੂਥ ਕਲੱਬ ਹਵੇਲੀ ਵੱਲੋਂ ਹਰ ਸਾਲ ਕਰਵਾਇਆ ਜਾਂਦਾ ਹੈ।
ਤੇ ਆ ਘਰ ਤੇ ਲਿਆਊ।